ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਕੌਮ ਨੂੰ ਖਤਮ ਕਰਨਾ ਹੋਵੇ ਨਾ, ਤੇ ਉਸ ਦੇ ਇਤਿਹਾਸ ਨੂੰ, ਇਤਿਹਾਸਕ ਦਿਹਾੜਿਆਂ ਨੂੰ, ਇਤਿਹਾਸਕ ਸਥਾਨਾਂ ਨੂੰ ਖਤਮ ਕਰ ਦਿਓ। ਸਾਡੇ ਵੀ ਹੌਲੀ ਹੌਲੀ ਸਿੱਖੀ ਦਾ ਨਵਾਂ ਸਾਲ ਅਸੀਂ ਖਤਮ ਕਰ ਦਿੱਤਾ ਤੇ ਨਵਾਂ ਸਾਲ 31 ਦਸੰਬਰ ਨੂੰ ਸਮਝ ਕੇ ਸਾਰੇ ਗੁਰਦੁਆਰੇ ਸੈਲੀਬ੍ਰੇਟ ਕੀਤਾ। ਚੇਤਾ ਭੁੱਲ ਗਿਆ ਕਿ ਜਿਸ ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰਦੇ ਹਾਂ, ਮੱਥਾ ਟੇਕਦੇ ਹਾਂ, ਜਿਸ ਗੁਰੂ ਤੋਂ ਕੁਰਬਾਨ ਜਾਂਦੇ ਹਾਂ, ਉਹ ਗੁਰੂ ਸਾਹਿਬ ਨਵੇਂ ਸਾਲ ਦੀ ਆਰੰਭਤਾ ਚੇਤ ਤੋਂ ਕਰ ਰਹੇ ਨੇ। ਚੇਤ ਗੋਵਿੰਦ ਆਰਾਧੀਐ ਹੋਵੈ ਆਨੰਦ ਘਣਾ। ਸਾਡਾ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦਾ ਨਵਾਂ ਸਾਲ 14 ਮਾਰਚ ਦਿਨ ਸ਼ੁੱਕਰਵਾਰ 2025 ਨੂੰ ਆ ਰਿਹਾ। ਸੋ ਬੇਨਤੀ ਕਰਾਂਗਾ ਸੰਸਾਰ ਭਰ ਦੀਆਂ ਸੰਗਤਾਂ ਨੂੰ, ਆਓ ਆਪਣੇ ਨਵੇਂ ਸਾਲ ਤੇ ਦੀਵਾਨ ਸਜਾਓ, ਗੁਰਬਾਣੀ ਕੀਰਤਨ, ਗੁਰਬਾਣੀ ਕਥਾ ਤੇ ਆਪਣੇ ਆਪਣੇ ਇਲਾਕੇ ਦੀਆਂ ਸੰਗਤਾਂ ਨੂੰ ਇਕੱਠਿਆਂ ਕਰਕੇ ਦੱਸੋ ਕਿ ਸਾਡਾ ਨਵਾਂ ਸਾਲ 1 ਚੇਤ ਤੋਂ ਸ਼ੁਰੂ ਹੁੰਦਾ ਹੈ। ਹੌਲੀ ਹੌਲੀ ਆਪਣੇ ਵਿਰਸੇ ਵੱਲ ਮੁੜੀਏ, ਇਤਿਹਾਸ ਵੱਲ ਮੁੜੀਏ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਸਤਿਗੁਰੂ ਜੀ ਦੀਆਂ ਕਥਾਵਾਂ, ਇਤਿਹਾਸ, ਅਸੀਂ ਚੁੱਪ ਕਰ ਗਏ ਹਾਂ, ਸੰਸਾਰ ਸੁਣਨਾ ਚਾਹੁੰਦਾ ਹੈ। ਨਵੇਂ ਸਾਲ ਤੋਂ ਸ਼ੁਰੂਆਤ ਕਰੀਏ ਆਪਣੇ ਗੁਰਮਤੀਆ ਜੀਵਨ ਦੀ, ਨਵੇਂ ਸਾਲ ਤੋਂ ਸ਼ੁਰੂਆਤ ਕਰੀਏ ਆਪਣੇ ਘਰ, ਪਰਿਵਾਰ, ਕਾਰੋਬਾਰਾਂ ਦੀ। ਗੁਰੂ ਸਾਹਿਬ ਜੀ ਕਿਰਪਾ ਕਰਨ, ਸੰਸਾਰ ਭਰ ਦੀਆਂ ਸਿੱਖ ਜਥੇਬੰਦੀਆਂ, ਸਿੱਖ ਗੁਰਦੁਆਰਾ ਸਾਹਿਬਾਨ 14 ਮਾਰਚ ਨੂੰ ਦਿਨ ਸ਼ੁੱਕਰਵਾਰ ਨੂੰ ਦੀਵਾਨ ਰੱਖੋ, ਸਿੱਖ ਸੰਗਤਾਂ ਨੂੰ ਬੁਲਾਓ ਤੇ ਸਿੱਖ ਸੰਗਤਾਂ ਨੂੰ ਬੇਨਤੀ ਹੈ, ਆਓ ਆਪਣੇ ਵਿਰਸੇ ਵੱਲ ਮੁੜੋ, ਖਾਲਸਾਈ ਜੀਵਨ ਵੱਲ ਮੁੜੋ ਤੇ ਆਪਣਾ ਨਵਾਂ ਸਾਲ ਗੁਰੂ ਕੀ ਹਜ਼ੂਰੀ ਵਿੱਚ ਮਨਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।